ਇਹ ਬੱਕਰੀ ਵੀਰ ਜੀ ਬਹੁਤ ਸ਼ੌਕੀਨ ਬੱਕਰੀ, ਬਹੁਤ ਸੋਹਣਾ ਥਣ, ਥਣ ਬਹੁਤ ਸੋਹਣੇ ਲੱਗੇ ਹੋਏ ਇਹਨੂੰ। ਰੰਗ ਇਹਦਾ ਹੈਗਾ ਬਿਲਕੁਲ ਨੈਟ ਬਲੈਕ, ਜਿੱਦਾਂ ਮਰਜ਼ੀ ਆਪਾਂ ਚਵਾਈ ਕਰ ਸਕਦੇ ਹਾਂ ਇਹਦੀ, ਕੋਈ ਉਹ ਨਹੀਂ, ਲੱਤ ਲੁੱਤ ਮਾਰਨ ਵਾਲਾ ਤਾਂ ਪਤਾ ਹੀ ਨਹੀਂ ਜੀ ਇਹਨੂੰ। ਬਹੁਤ ਸੋਹਣੇ ਥਣ ਲੱਗੇ ਹੋਏ ਇਹਨੂੰ, ਇਸ ਬੱਕਰੀ ਨੂੰ। ਹਵਾਨਾ ਅਡਰ ਬਹੁਤ ਸੋਹਣਾ, ਹਾਂਜੀ, ਬਹੁਤ ਪਿਆਰੇ ਥਣ ਵਾ। ਦੁੱਧ ਪੀਣ ਵਾਸਤੇ ਜਿੱਦਾਂ ਮੈਂ ਆਪਣੇ ਘਰ ਦੇ ਵਿੱਚ ਰੱਖੀ ਹੋਈ ਆ, ਹਜੇ ਇਹਦਾ ਹੈ ਨੀਗਾ, ਵੇਚਣ ਦਾ ਨੀਗਾ। ਜਦੋਂ ਪਲੱਸ ਕੀ ਇਹਨਾਂ ਦੇ ਵੇਚਣ ਦਾ ਵੀ ਹੋਇਆ ਤੇ ਫਿਰ ਵੀਡੀਓ ਵਗੈਰਾ ਜ਼ਰੂਰ ਪਾਵਾਂਗੇ। ਇਹਦੀ ਸ਼ੇਪ ਵੇਖ ਸਕਦੇ ਹੋ, ਬਲੈਕ ਬਲੈਕ ਕਲਰ, ਜਿੱਦਾਂ ਨੂੰ ਬੀਟਲ ਵਿੱਚ ਕਹਿੰਦੇ ਆ ਚਿੱਟੀ ਅੱਖ, ਚਿੱਟੀ ਅੱਖ ਵਾ, ਕੰਨ ਲੰਮੇ ਕੰਨ, ਸਿੰਗ ਐ ਬਿਲਕੁਲ ਨਾਲ ਲੱਗਿਆ ਹੋਇਆ, ਛੋਟੇ ਛੋਟੇ ਸਿੰਗ ਵਾ, ਬਹੁਤ ਸੋਹਣੇ ਸਿੰਗ ਲੱਗੇ ਹੋਏ ਨੇ ਬਲੈਕ ਨੂੰ। ਇਹ ਆਪਾਂ ਘਰੇ ਰੱਖੀ ਹੋਈ ਆ ਆਪਣੇ ਦੁੱਧ ਵਾਸਤੇ ਬੱਚਿਆਂ ਲਈ। ਹਾਂਜੀ, ਬਹੁਤ ਸੋਹਣਾ ਅਡਰ ਵਾ ਭਾਜੀ ਇਹਦਾ ਵੀ, ਬਹੁਤ ਹੀ ਸੋਹਣੀ ਸ਼ਾਨਦਾਰ ਵਾ ਬੱਕਰੀ।